బి ఫస్ బ గడ్డే బిచెర బాగు ਅਗਲਾ ਅਕਰੀਆ ਨੂੰ ਮੈਦਾ ਮਰੀ ਜੀ ਹੋਰ ਪਾਸੇ ਹੈ ਬੱਦਲਾ ਬੱਦਲਾ ਕਰਾ ਜਿਸ ਪਾਜੀਆ ਤੇ ਨਾਪਿਕ ਐਕਸੀਡੈਂਟ ਹੋਇਆ ਇਹ ਕੁਝ ਪਤਾ ਲੱਗੇ ਕੀ ਗੱਲ ਹੈ ਤੁਹਾਡੀ ਅੱਜ ਕਰੀਬ ਤਿੰਨ ਸਾਢੇ 3 ਵਜੇ ਪਤਾ ਲੱਗਾ ਸੀ ਵੀ ਗੱਡੀਆਂ ਦਾ ਐਕਸੀਡੈਂਟ ਹੋ ਗਿਆ ਉੱਥੇ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ ਸੀ ਇੱਕ ਮਰਸੀਡਿ ਗੱਡੀ ਜੋ ਭਵਾਨੀਗੜ੍ਹ ਸਾਈਡ ਤੋਂ ਪਟਿਆਲੇ ਨੂੰ ਜਾ ਰਹੀ ਸੀ ਤੇ ਪਟਿਆਲਾ ਸਾਈਡ ਤੋਂ ਇੱਕ ਪਿਕਅਪ ਸੀ ਇੱਕ ਐਕਸਜੂਮ ਵੀ ਗੱਡੀ ਉਹ ਇੱਧਰ ਭਵਾਨੀਗੜ੍ਹ ਨੂੰ ਆ ਰਹੀਆਂ ਸੀ ਜਿਹੜੀ ਮਰਸੀਡਿ ਗੱਡੀ ਸੀ ਉਹ ਡਿਵਾਈਡਰ ਉੱਪਰ ਦੀ ਰੋਂਗ ਸਾਈਡ ਟੱਪ ਗਈ ਤੇ ਉਹ ਪਿਕਅਪ ਗੱਡੀ ਚ ਵੱਜੀ ਤੇ ਪਿਕਅਪ ਚ ਆ ਕੇ ਐਕਸ ਜੂਵੀ ਗੱਡੀ ਵੱਜੀ ਤੇ ਇਸ ਤਰ੍ਹਾਂ ਫਿਰ ਅਸੀਂ ਸਾਡੇ ਹੋਂ ਤੋਂ ਪਹਿਲਾਂ ਜ਼ਖਮੀਆਂ ਨੂੰ ਹਸਪਤਾਲ ਚ ਪਹੁੰਚ ਦਿੱਤਾ ਸੀ ਤੇ ਇੱਕ ਡੈੱਡ ਬਾਡੀ ਸਾਡੇ ਹਾਰੀ ਚ ਕੱਢੀ ਗਈ ਹੈ ਤੇ ਇਸ ਐਕਸੀਡੈਂਟ ਦੌਰਾਨ ਦੋ ਡਾਈ ਹੋ ਗਏ ਤੇ ਚਾਰ ਜ਼ਖਮੀ ਨੇ ਬਾਕੀ ਹਜੇ ਤਫ਼ਤੀਸ਼ ਜਾਰੀ ਹੈ ਇੱਕ ਹੋਰ ਵੀ ਡੈੱਡ ਦੱਸਿਆ ਜਾ ਰਿਹਾ ਜਿਹੜੇ ਪਟਿਆਲੇ ਜਾਂਦੇ ਵੀ ਰੈਫਰ ਕਰਦੇ ਨੇ ਉਹ ਵੀ ਦੋ ਹੀ ਨੇ ਠੀਕ ਹਜੇ ਤੱਕ ਦੋ ਦੀ ਕਲੀਅਰ ਹੋ ਗਈ ਸੀ ਦਾ ਪ੍ਰੈਸਿਡੈਂਟ ਬਸ ਦੱਸਣ ਮੁਤਾਬਕ ਤਾਂ ਰੌਂਗ ਸਾਈਡ ਗੱਡੇ ਗਿਆ ਮਰਸੀਡੀ ਉਹਦੇ ਕਸੂਰ ਲੱਗਦਾ ਹਾਂਜੀ ਕੀ ਨਾਮ ਹੈ ਜੀ ਆਪਣਾ ਡਾਕਟਰ ਹਰਸ਼ਮਨ ਜੋਤਪਾਲ ਮੈਨੂੰ ਕਦੇ ਨਾ ਨਾਮ ਪਰ ਐਕਸੀਡੈਂਟ ਹੋਇਆ ਸੀ ਕੀ ਕੁਝ ਪਤਾ ਆਪਣੇ ਕੋਲ ਜੀ ਇੱਥੇ ਕੋਈ ਪੇਸ਼ੈਂਟ ਆਇਆ ਸੀਗਾ ਬ੍ਰਾਡ ਡੈੱਡ ਸੀ ਉਹ ਆਲਰੇਡੀ ਤੇ ਬਾਕੀ ਪੇਸ਼ੈਂਟਸ ਦਾ ਸਾਨੂੰ ਪਤਾ ਨਹੀਂ ਸਾਡੇ ਕੋਲ ਕੋਈ ਪੇਸ਼ੈਂਟ ਆਇਆ ਸੀਗਾ ਉਹ ਆਲਰੇਡੀ ਉਹਨਾਂ ਦੀ ਡੈਥ ਹੋ ਚੁੱਕੀ ਸੀ ਲਬਰਾਉਂਡੈਟ ਸੀ ਬਾਕੀ ਕੋਈ ਇੱਥੇ ਤਾਂ ਨਹੀਂ ਆਈ ਜੀ ਨਹੀਂ ਉਰੇ ਨਹੀਂ ਆਏਗੇ ਬਾਕੀ